ਸਤਿ ਸ਼੍ਰੀ ਅਕਾਲ ਮੇਰੀ YouTube family, ਉਮੀਦ ਕਰਦੇ ਤੁਸੀਂ ਸਾਰੇ ਠੀਕ ਠਾਕ, ਅਸੀਂ ਵੀ ਠੀਕ ਠਾਕ। Deep Ammu Vlogs ਤੁਹਾਡਾ ਸਾਰਿਆਂ ਦਾ ਸਵਾਗਤ ਜੀ। ਤੇ ਅੱਜ ਆਪਾਂ ਭੁੰਨ ਕੇ ਕਰਾਂਗੇ ਜੀ ਘਰ 'ਚ ਹੀ ਤਿਆਰ ਭੁੱਜੇ ਛੋਲੇ ਜੀ। ਤੇ ਇਹ ਹਰੇਕ ਨੂੰ ਖਾਣੇ 'ਚ ਬਹੁਤ ਜ਼ਿਆਦਾ ਪਸੰਦ ਹੁੰਦੇ ਆ ਜੀ ਤੇ ਬਹੁਤ ਹੀ ਜ਼ਿਆਦਾ ਆਪਾਂ ਨੂੰ ਖਾਣੇ ਵੀ ਚਾਹੀਦੇ ਆ ਜੀ। ਤੇ ਠੀਕ ਆ ਜੀ, ਤੇ ਅੱਜ ਆਪਾਂ ਘਰ 'ਚ ਹੀ ਤਿਆਰ ਕਰਾਂਗੇ ਜੀ ਤੇ ਬਿਨਾਂ ਰੇਤੇ ਤੋਂ ਜੀ। ਤੇ ਇਹਦੇ ਵਾਸਤੇ ਲਿਆ ਜੀ ਆਪਾਂ ਇੱਕ ਇਨੂ, ਠੀਕ ਆ ਜੀ। ਜੇ ਤਾਂ ਆਪਾਂ ਜ਼ਿਆਦਾ ਛੋਲੇ ਲੈਣੇ ਆ ਚਣੇ, ਤਾਂ ਫਿਰ ਤਾਂ ਆਪਾਂ ਥੋੜ੍ਹੀ ਜਿਹੀ ਵੀ ਇਹਨੂੰ ਪੂਰੇ ਹੀ ਪਾਊਚ ਪਾ ਲੈਣਾ ਜੀ, ਤੇ ਨਹੀਂ ਆਪਾਂ ਸਿਰਫ ਇਹਨੂੰ ਅੱਧਾ ਪਾਊਚ ਹੀ ਪਾਉਣਾ ਜੀ, ਠੀਕ ਆ ਜੀ। ਤੇ ਘਰ 'ਚ ਹੀ ਭੁੰਨ ਕੇ ਆਪਾਂ ਤਿਆਰ ਕਰਾਂਗੇ ਜੀ ਬਿਨਾਂ ਰੇਤੇ ਤੋਂ ਜੀ। ਤੇ ਲਓ ਜੀ, ਆਪਾਂ ਇੰਨਾ ਕੁ ਇਨੂ ਪਾ ਲਿਆ ਜੀ, ਅੱਧਾ ਪਾਇਆ ਜੀ। ਤੇ ਥੋੜ੍ਹਾ ਜਿਹਾ ਪਾਵਾਂਗੇ ਜੀ ਆਪਾਂ ਨਮਕ, ਥੋੜ੍ਹਾ ਜਿਹਾ ਪਾਵਾਂਗੇ ਨਮਕ, ਠੀਕ ਹੈ ਜੀ। ਤੇ ਥੋੜ੍ਹੀ ਜਿਹੀ ਪਾਵਾਂਗੇ ਜੀ ਹਲਦੀ। ਤੇ ਹਲਦੀ ਆਪਾਂ ਤਾਂ ਪਾ ਰਹੇ ਹਾਂ ਜੀ, ਜਿਹੜੇ ਬਾਜ਼ਾਰ ਵਾਲੇ ਚਣੇ ਹੁੰਦੇ ਆ ਜੀ ਤੇ ਉਹਨਾਂ ਦੇ ਵਿੱਚ ਨਾ ਹਲਦੀ ਪਾਈ ਹੁੰਦੀ ਹੈ ਜੀ। ਤੇ ਇਹਨਾਂ ਨੂੰ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਲੈਂਦੇ ਹਾਂ ਜੀ, ਚੰਗੀ ਤਰ੍ਹਾਂ ਰਲਾ ਲਾਂਗੇ ਜੀ। ਤੇ ਲਓ ਜੀ, ਆਪਾਂ ਰਲਾ ਲਏ। ਤੇ ਇੱਕ ਦੋ ਚਮਚ ਆਪਾਂ ਪਾ ਲੈਣਾ ਜੀ ਇਹਦੇ ਵਿੱਚ ਪਾਣੀ ਦਾ। ਦੇਖੋ ਜੀ, ਤੇ ਇਹ ਜਿਹੜਾ ਆਪਾਂ ਇਨੂ ਪਾਇਆ ਨਾ, ਉਹ ਆਪਣਾ ਕੰਮ ਕਰਨ ਲੱਗ ਗਿਆ ਜੀ ਤੇ ਰਿਐਕਸ਼ਨ ਕਰਨ ਲੱਗ ਗਿਆ ਜੀ। ਇਹਨੂੰ ਆਪਾਂ ਰਲਾ ਕੇ ਨਾ ਚੰਗੀ ਤਰ੍ਹਾਂ ਹੁਣ ਰੱਖ ਦਾਂਗੇ ਜੀ। ਤੇ ਇਹਨੂੰ ਰੱਖਾਂਗੇ ਜੀ ਆਪਾਂ ਸਿਰਫ 10 ਮਿੰਟ ਜੀ, 10 ਮਿੰਟ ਰੱਖ ਦਾਂਗੇ ਜੀ। ਤੇ ਆਪਾਂ ਚਣੇ ਨਾ ਉਹ ਲੈਣੇ, ਬਰੀਕ ਨਹੀਂ ਜ਼ਿਆਦਾ ਲੈਣੇ ਜੀ, ਤੇ ਮੋਟੇ ਮੋਟੇ ਚਣੇ ਲੈਣੇ ਆ ਜੀ, ਠੀਕ ਹੈ ਜੀ, ਗੋਲ। ਤੇ ਬਿਲਕੁਲ ਜਿਹੜੇ ਬਰੀਕ ਹੁੰਦੇ ਆ ਜੀ, ਆਪਾਂ ਉਹ ਨਹੀਂ ਲੈਣੇ। ਤੇ ਇਹਨੂੰ ਆਪਾਂ 10 ਕੁ ਮਿੰਟ ਢੱਕ ਕੇ ਰੱਖ ਦਾਂਗੇ ਜੀ, ਠੀਕ ਹੈ ਜੀ। ਤੇ 10 ਮਿੰਟਾਂ ਬਾਅਦ ਮਿਲਦੇ ਆ ਜੀ। ਲਓ ਜੀ, 10 ਮਿੰਟ ਹੋ ਗਏ ਜੀ ਛੋਲਿਆਂ ਨੂੰ ਭਿਉਂਤੇ ਹੋਏ ਰੱਖਿਆ ਨੂੰ। 10 ਮਿੰਟਾਂ ਬਾਅਦ ਆਪਾਂ ਹੁਣ ਦਿਖਾ ਰਹੇ ਹਾਂ ਜੀ, ਇਸ ਤਰ੍ਹਾਂ ਹੋ ਗਏ ਜੀ, ਠੀਕ ਹੈ ਜੀ। ਤੇ ਇੱਧਰ ਲੈ ਲਿਆ ਜੀ ਆਪਾਂ ਨਮਕ, ਥੋੜ੍ਹਾ ਜਿਹਾ ਆਪਾਂ ਨਮਕ ਲੈ ਲੈਣਾ ਜੀ। ਤੇ ਇੱਥੇ ਰੱਖਤਾ ਜੀ ਆਪਾਂ ਕੂਕਰ। ਕੂਕਰ ਨੂੰ ਆਪਾਂ ਚੰਗੀ ਤਰ੍ਹਾਂ ਗਰਮ ਹੋਣ ਦੇ ਦਿੰਦੇ ਹਾਂ ਜੀ। ਤੇ ਜਦੋਂ ਗਰਮ ਹੋ ਗਿਆ ਜੀ, ਤੇ ਫਿਰ ਪਾ ਦਾਂਗੇ ਜੀ ਆਪਾਂ ਨੂਣ, ਨਮਕ ਪਾ ਦਿੰਦੇ ਹਾਂ ਜੀ, ਠੀਕ ਹੈ ਜੀ। ਤੇ ਨਮਕ ਨੂੰ ਨਾ ਆਪਾਂ ਰਲਾ ਹਿਲਾ ਹਿਲਾ ਕੇ ਗਰਮ ਕਰ ਲੈਂਦੇ ਹਾਂ ਜੀ।
ਚੰਗੀ ਤਰ੍ਹਾਂ ਗਰਮ ਕਰਨਾ ਜੀ। ਤੇ ਕੂਕਰ ਆਪਣਾ ਪਹਿਲਾਂ ਗਰਮ ਹੋ ਗਿਆ ਸੀ ਤੇ ਨਮਕ ਵੀ ਆਪਣਾ ਗਰਮ ਹੋ ਗਿਆ ਜੀ। ਤੇ ਹੁਣ ਪਾ ਦਿੰਨੇ ਆ ਜੀ ਆਪਾਂ ਛੋਲੇ ਜੀ। ਲਓ ਜੀ। ਦੇਖੋ ਜੀ, ਆਪਾਂ ਚੰਗੀ ਤਰ੍ਹਾਂ ਰਲਾ ਦਿੰਨੇ ਆ ਜੀ। ਇਹਨਾਂ ਨੂੰ ਰਲਾ ਰਲਾ ਹਿਲਾਈ ਜਾਣਾ ਜੀ 2 ਮਿੰਟ ਲਈ। ਇੱਥੇ ਆਪਣਾ ਗੈਸ ਨਾ ਫੁੱਲ ਆ ਜੀ, ਸਲੋ ਨਹੀਂ ਕਰਿਆ ਜੀ। ਚੰਗੀ ਤਰ੍ਹਾਂ ਰਲਾਈ ਜਾਣਾ ਜੀ, ਹਿਲਾਈ ਜਾਣਾ ਇਹਨੂੰ। ਲਓ ਜੀ, 2 ਮਿੰਟ ਹੋ ਗਏ ਜੀ, ਆਪਣੇ ਚਣਾ ਕੋਈ ਨਹੀਂ ਹਜੇ ਫੁੱਟਿਆ ਜੀ। ਤੁਹਾਨੂੰ ਲਾਈਵ ਦਿਖਾ ਰਹੇ ਹਾਂ ਜੀ, ਤੇ ਬਿਲਕੁਲ ਨਹੀਂ ਹਜੇ ਕੋਈ ਵੀ ਫੁੱਟਿਆ ਚਣਾ, ਦਾਣਾ ਇੱਕ ਵੀ ਨਹੀਂ ਫੁੱਟਿਆ ਜੀ। ਤੇ ਲਓ ਜੀ, ਆਪਾਂ ਨਾ ਗੈਸ ਦਾ ਢੱਕਣ ਨਾ, ਕੂਕਰ ਦਾ, ਸੌਰੀ, ਕੂਕਰ ਦਾ ਆਪਾਂ ਢੱਕਣ ਲੈ ਲੈਂਦੇ ਹਾਂ ਜੀ। ਆਪਾਂ ਲੈ ਲੈਣਾ ਜੀ ਢੱਕਣ, ਤੇ ਢੱਕਣ ਦੀ ਨਾ ਆਪਾਂ ਰਬੜ ਤਾਰ ਲੈਣੀ ਹੈ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਨਾ ਇਹਦੇ ਉੱਤੇ ਲਾ ਦਿੰਦੇ ਹਾਂ ਜੀ। ਢੱਕਣ ਨੂੰ ਆਪਾਂ ਲਾ ਦਿੰਦੇ ਹਾਂ ਜੀ। ਥੋੜ੍ਹਾ ਜਿਹਾ ਗਰਮ ਹੋ ਗਿਆ ਤੇ ਡੰਡੀ ਪਵਾਉਣੇ ਵਾਲੀ ਆ।
ਲਓ ਜੀ, ਢੱਕਣ ਆਪਾਂ ਲਾਤਾ ਜੀ, ਠੀਕ ਹੈ ਜੀ। ਤੇ ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਜੀ ਭੁੰਨੇ ਜਾ ਰਹੇ ਹੈ ਕਿ ਨਹੀਂ। ਤਿੜਕ ਤਿੜਕ ਦੀ ਆਵਾਜ਼ ਆ ਰਹੀ ਹੈ ਜੀ, ਨਹੀਂ ਆ ਨਹੀਂ ਰਹੀ। 2 ਮਿੰਟ ਹੋਰ ਰੱਖਾਂਗੇ ਜੀ ਆਪਾਂ। ਤੇ ਮੈਂ ਕਿਹਾ ਚਲੋ ਸਾਰੇ ਹੈ ਨਾ ਵੀਡੀਓ ਪਾ ਰਹੇ, ਆਪਾਂ ਵੀ ਪਾ ਦਈਏ ਜੀ, ਤੇ ਆਪਾਂ ਵੀ ਘਰ 'ਚ ਛੋਲੇ ਭੁੰਨ ਕੇ ਖਾਈਏ ਜੀ। ਤੇ ਬਾਜ਼ਾਰ 'ਚੋਂ ਵੀ ਲਿਆਉਣੇ ਆ ਜੀ, ਆਪਾਂ ਘਰੇ ਬਣਾ ਕੇ ਤਿਆਰ ਕਰਕੇ ਖਾਵਾਂਗੇ ਜੀ ਤਾਜ਼ੇ ਭੁੱਜੇ ਛੋਲੇ ਜੀ। ਤੇ ਲਓ ਜੀ, ਤਾਂ ਖੋਲ੍ਹ ਕੇ ਦਿਖਾਉਂਦੇ ਆਪਾਂ ਢੱਕਣ। ਢੱਕਣ ਲਿਆ ਜੀ ਆਪਾਂ ਖੋਲ੍ਹ, ਤੇ ਹੁਣ ਆਪਾਂ ਦਿਖਾ ਰਹੇ ਹਾਂ ਜੀ। ਤੇ ਕੋਈ ਚਣਾ ਨਹੀਂ ਫੁੱਟਿਆ ਜੀ, ਤੇ ਸਮਾਂ ਫੁੱਕ ਗਏ ਜੀ। ਦੇਖੋ ਜੀ, ਬਿਲਕੁਲ ਹੈ ਨਾ ਸਾਰੇ ਚਣੇ ਫੁੱਕਣ ਲੱਗ ਗਏ ਜੀ। ਤੇ ਆਪਾਂ ਵੀਡੀਓ ਦੇਖ ਦੇਖ ਕੇ ਤੇ ਘਰ ਦੇ ਮਟੀਰੀਅਲ ਜਿਹੜਾ ਸਮਾਨ ਹੁੰਦਾ ਜੀ, ਆਪਾਂ ਉਹ ਖਰਾਬ ਕਰ ਦਿੰਦੇ ਹਾਂ ਜੀ। ਤੇ ਦੇਖੋ ਜੀ, ਇਹ ਸੜਨ ਲੱਗ ਗਏ ਜੀ, ਤੇ ਫੁੱਟਿਆ ਕੋਈ ਚਣਾ ਨਹੀਂ ਜੀ, ਭੁੰਨਿਆ ਨਹੀਂ ਗਿਆ ਜੀ। ਤੇ ਗੈਸ ਨੂੰ ਕਰ ਦਿੰਦੇ ਹਾਂ ਬੰਦ ਆਪਾਂ। ਤੇ ਆਪਾਂ ਨਮਕ ਵੀ ਖਰਾਬ ਕਰਿਆ, ਚਣੇ ਵੀ ਖਰਾਬ ਕਰੇ, ਤੇ ਜਿਹੜਾ ਆਪਾਂ ਹੋਰ ਸਮਾਨ ਪਾਇਆ ਸੀ ਜੀ ਵਿੱਚ ਹਲਦੀ ਤੇ ਇਨੋ ਖਰਾਬ ਕਰਿਆ ਜੀ। ਤੇ ਆਪਾਂ ਨਾ ਵੀਡੀਓ ਦੇ ਚੱਕਰਾਂ 'ਚ ਆਪਾਂ ਚੀਜ਼ਾਂ ਖਰਾਬ ਕਰ ਦਿੰਦੇ ਹਾਂ ਜੀ। ਤੇ ਬਹੁਤ ਜ਼ਿਆਦਾ ਵੀਡੀਓ ਵਾਇਰਲ ਹੋਈ ਪਈ ਸੀ ਜੀ, ਤੇ ਮੈਂ ਕਿਹਾ ਚਲੋ ਆਪਾਂ ਵੀ ਬਣਾ ਲਈਏ ਜੀ ਵੀਡੀਓ। ਤੇ ਠੀਕ ਹੈ ਜੀ, ਐਵੇਂ ਦੇਖ ਕੇ ਵੀਡੀਓ ਦੇ ਕੋਈ ਚੀਜ਼ ਖਰਾਬ ਨਾ ਕਰਿਆ ਕਰੋ ਜੀ। ਤੇ ਤੁਹਾਨੂੰ ਲਾਈਵ ਪ੍ਰੂਫ ਦਿਖਾਇਆ ਜੀ, ਤੇ ਕੋਈ ਆਪਣੇ ਛੋਲੇ ਭੁੰਨੇ ਨਹੀਂ ਗਏ ਜੀ। ਠੀਕ ਹੈ ਜੀ, ਦੇਖੋ ਆਪਾਂ ਸਮਾਨ ਸਾਰਾ ਖਰਾਬ ਕਰਤਾ ਜੀ, ਵੇਸਟ, ਤੇ ਆਪਣਾ ਗੈਸ ਜਿਹੜਾ ਫੂਕਿਆ ਉਹ, ਤੇ ਨਾਲੇ ਆਪਣਾ ਜਿਹੜਾ ਸਮਾਂ ਸੀ ਉਹ ਖਰਾਬ ਕਰਿਆ ਜੀ। ਤੇ ਵੀਡੀਓ ਥੋੜ੍ਹੀ ਜਿਹੀ ਵੀ ਚੰਗੀ ਲੱਗੀ ਤਾਂ ਲਾਇਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਣਾ। ਮਿਲਾਂਗੇ ਕੋਈ ਨਵੀਂ ਵੀਡੀਓ ਨਾਲ। ਜਿਹੜਾ ਭੈਣ ਭਾਈ ਚੈਨਲ ਤੇ ਪਹਿਲੀ ਵਾਰ ਆਉਂਦਾ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ ਜੀ। ਤੇ ਮਿਲਦੇ ਹਾਂ ਕੋਈ ਨਵੀਂ ਵੀਡੀਓ ਨਾਲ, ਤਦ ਤੱਕ ਲਈ ਬਾਏ ਬਾਏ ਜੀ।